ਧੰਨ ਧੰਨ ਬਾਬਾ ਸ਼੍ਰੀ ਚੰਦ ਅਵਤਾਰ ਮਹਾਨ, ਨਾਨਕ ਦੇ ਅੰਗ ਤੋਂ ਜਗ ਵਿਖਿਆ ਪਰਾਨ। ਜੋਗੀ ਰਾਜਾ ਗਿਆਨ ਸਮੁੰਦਰ, ਕਲਯੁਗ ਦੇ ਤਾਰਨਹਾਰ, ਜਿਸ ਦਾ ਨਾਮ ਜਪੇ ਜੀਉ, ਪਾਰ ਉਤਰੇ ਸੰਸਾਰ। ਜੋ ਜਪਦਾ ਨਾਮ ਸ਼੍ਰੀ ਚੰਦ ਨਾਮ, ਤਿਸ ਦੇ ਕਾਲ ਨੇੜੇ ਨਾਹੀ। ਭੂਤ ਪ੍ਰੇਤ ਚੁੜੇਲਾਂ ਦਿਸੇ, ਪਲ ਵਿੱਚ ਹੋਏ ਨਾਸ। ਬਾਬਾ ਜੀ ਦੀ ਕਿਰਪਾ ਨਾਲ ਹਰ ਇੱਕ ਦੁੱਖ ਮਿਟਾਏ। ਜਿਸ ਘਰ ਉਚਰੇ ਬਾਬਾ ਨਾਮ, ਉਥੇ ਸੁਖ ਵਸਾਏ। ਨਾਨਕ ਦੇ ਪੁੱਤਰ ਗਿਆਨ ਦੇ ਭੰਡਾਰ, ਜਿਨ੍ਹਾਂ ਦੇ ਦਰਸ਼ਨ ਨਾਮ ਮਿਲੇ ਪਰਮ ਅਧਿਕਾਰ। ਜੋਗ ਜੋਤ ਅਦਭੁਤ ਆਸਨ ਧਾਰੀ, ਬਾਬਾ ਸ਼੍ਰੀ ਚੰਦ ਜੋਗ ਅਵਤਾਰੀ। ਜਿਸ ਮਨ ਵਿੱਚ ਲੋਭ ਮੋਹ ਵਿਆਪੇ, ਬਾਬਾ ਨਾਮ ਜਪੇ ਤਿਸ ਦਾ ਹਿਰਦਾ ਸਾਫ਼ ਹੋ ਜਾਏ। ਜਿਸ ਘਰ ਚੰਦੀ ਦੀ ਰੋਸ਼ਨੀ, ਬਾਬੇ ਦੀ ਜੋਤ ਜਲਾਏ, ਉਥੇ ਕਾਲਾ ਜਾਦੂ ਟੂਣਾ ਕਦੇ ਪੈਰ ਨਾ ਪਾਏ। ਸਭ ਤੇ ਉੱਚਾ ਜੋਗ ਅਬਿਨਾਸੀ, ਮਾਇਆ ਤੋਂ ਰਹਿਤ ਪਰਮ ਗਿਆਨੀ, ਸੱਚ ਦੀ ਸਿੰਘਾਸਨ ਤੇ ਬੈਠੇ, ਭਗਤਾਂ ਦੇ ਦੁੱਖ ਹਰਨ ਹਾਰ ਰਹੇ। ਬਾਬਾ ਸ਼੍ਰੀ ਚੰਦ ਤੂੰ ਜੋਗ ਆਧਾਰਾ, ਤੂੰ ਕਾਲ ਦਾ ਵੀ ਕਾਲ ਅਪਾਰਾ। ਜੋ ਤੈਨੂੰ ਸਿਮਰੇ ਦਿਨ ਰਾਤੀ, ਤਿਸ ਦੇ ਅੰਗ ਸਦਾ ਪ੍ਰਿਤਪਾਲੀ। ਭਗਤ ਜਨ ਤੇਰੀ ਸ਼ਰਨ ਆਵਨ, ਭੂਤ ਪ੍ਰੇਤ ਤੋੜ ਪਲ ਵਿੱਚ ਭਜਾਵਨ। ਬਾਬਾ ਜੀ ਦਾ ਨਾਮ ਜਪੇ ਜੋ, ਉਸ ਦਾ ਰਖਵਾਲਾ ਆਪ ਹੋਵੇ। ਗੁਰੂ ਨਾਨਕ ਦੀ ਜੋਤ ਤੁਸੀਂ ਧਾਰੇ, ਤੁਸੀਂ ਗਿਆਨ ਦੇ ਸਾਗਰ ਪੂਰੇ। ਜਿਸ ਮਨ ਵਿੱਚ ਡਰ ਅੰਧੇਰਾ ਹੋਵੇ, ਸ਼੍ਰੀ ਚੰਦ ਦੀ ਜੋਤ ਉਥੇ ਚਮਕਾਵੇ। ਰਾਮ ਨਾਮ ਦਾ ਸੰਗੀ ਬਾਬਾ ਜੋਗੀ, ਤੂੰ ਹੀ ਗੁਰ ਸਿੱਖਾਂ ਦਾ ਰਖਵਾਲਾ ਭੋਗੀ। ਜਿਸ ਤੇਰੇ ਦਰ ਤੇ ਆਇਆ ਸਾਧ, ਉਸ ਦਾ ਹੋਇਆ ਕਾਲ ਤੋਂ ਬਚਾਦ। ਬਾਬਾ ਜੀ ਦੇ ਸਿਮਰਨ ਦੀ ਬਾਣੀ, ਕਾਲੀ ਰਾਤਾਂ ਕਰੇ ਸੁਹਾਣੀ। ਜਿਸ ਘਰ ਲੱਗੇ ਤੇਰਾ ਨਿਸ਼ਾਨਾ, ਉਥੇ ਰਹੇ ਆਨੰਦ ਸੁਖ ਦਾ ਖਜ਼ਾਨਾ। ਸ਼੍ਰੀ ਚੰਦ ਜੋਗ ਜਗਤ ਉਧਾਰਨ, ਮਾਇਆ ਦੇ ਮੋਹ ਨੂੰ ਕਰਨ ਵਿਸਾਰਨ। ਜਿਸ ਨੇ ਤੇਰੀ ਧੂੜ ਮੱਥੇ ਲਾਈ, ਤਿਸ ਨੇ ਜਨਮ ਜਨਮ ਦੀ ਜੋਤ ਪਾਈ। ਚਰਨ ਧੋ ਧੋ ਪੀਵੇ ਭਗਤ, ਪਿਆਰੇ, ਮਨ ਹੋ ਜਾਵੇ ਸੱਚ ਨਾਲ ਨਿਆਰੇ। ਸੰਗਤ ਤੇਰੀ ਕਰੇ ਜੋ ਪ੍ਰਾਨੀ, ਉਹ ਬਚ ਹੋਵੇ ਹਰ ਬਿਪਤ ਜੁਗਾਨੀ। ਬਾਬਾ ਜੀ ਦੇ ਬਚਨ ਅਚੂਕ, ਭੂਤ ਪ੍ਰੇਤ ਭਾਗਨ ਹਾਰੂਕ। ਜਦ ਲੱਗੇ ਸ੍ਰੀ ਚੰਦ ਦਾ ਨਾਦ, ਉੱਡ ਜਾਵੇ ਅਸਿਰਕ ਸਿਆਦ। ਜਿਸ ਘਰ ਤੇਰਾ ਨਾਮ ਜਪਿਆ, ਉਥੇ ਕਾਲ ਨੇ ਕਦਮ ਨਾ ਰੱਖਿਆ। ਬਾਬਾ ਜੀ ਦਾ ਜੋ ਸਿਮਰਨ ਕਰੇ, ਉਹ ਜੀਵਨ ਸੁਖੀ ਦਰ ਤੇ ਪਰਮੇਸ਼ਵਰ ਧਰੇ। ਤੂੰ ਰੱਖਿਆ ਕਰਤਾ ਸਭ ਸੰਸਾਰ, ਤੇਰੇ ਦਰ ਤੇ ਲੱਗੇ ਨਾ ਬੁਰਾ ਸੰਘਾਰ। ਬਾਬਾ ਜੀ ਦੀ ਬਾਣੀ ਸੱਚੀ, ਉਸ ਵਿੱਚ ਹੈ ਜੋਤ ਅਨੂਪ ਅਵਿਚਲੀ। ਜਿਸ ਮਨ ਵਿੱਚ ਤੂੰ ਆ ਵਸੇ, ਉਹ ਦੁੱਖ ਕਲੇਸ਼ ਸਭ ਭਸੇ। ਜਿਸ ਘਰ ਤੇਰਾ ਨਾਮ ਆਧਾਰ, ਉਥੇ ਰਹੇ ਸਦਾ ਸੁਖ ਵਿਹਾਰ। ਜੋਗੀ ਜੋਗ ਵਿੱਚ ਤੂੰ ਅਗਾਹ, ਭਗਤਾਂ ਦੇ ਰਖਵਾਲੇ ਦਇਆ ਸਿੰਧੂ ਸਾਧ। ਜਿਸ ਨੇ ਤੇਰਾ ਜਪ ਲਗਾਇਆ, ਤਿੰਨਾਂ ਦੁੱਖਾਂ ਦਾ ਪਹਾੜ ਘਟਾਇਆ। ਬਾਬਾ ਸ੍ਰੀ ਚੰਦ ਮੰਗਲ ਜੋਗੀ, ਤੂੰ ਹੀ ਨਾਨਕ ਦੀ ਜੋਤ ਰੋਗੀ। ਸੱਚ ਤੇਰੀ ਬਾਣੀ, ਸੱਚ ਤੇਰਾ ਨਾਮ, ਤੂੰ ਹੀ ਪਾਰ ਉਤਾਰਨ ਵਾਲਾ ਧਾਮ। ਸੰਸਾਰ ਸਾਗਰ ਤੂੰ ਪਾਰ ਉਤਾਰਾ, ਜਿਨ੍ਹਾਂ ਤੇਰੀ ਸ਼ਰਨ ਪਿਆਰਾ। ਬਾਬਾ ਜੀ ਦਾ ਨਾਮ ਜਪੇ ਜੋ ਮਨੁੱਖ, ਤਿਸ ਦਾ ਭੂਤ ਪ੍ਰੇਤ ਸਭ ਨਾਸ ਹੋਏ ਸੁਖ। ਤੇਰੇ ਦਰ ਤੇ ਆਈ ਜਨਨੀ, ਤੂੰ ਦਿੱਤਾ ਉਹਨੂੰ ਧੀਰ ਸਹਿਜ ਗੁਣੀ। ਜਿਸ ਘਰ ਤੇਰੀ ਆਰਤੀ ਹੋਵੇ, ਉਥੇ ਮਾਇਆ ਦੀ ਬਰਖਾ ਹੋਵੇ। ਬਾਬਾ ਜੀ ਦੇ ਚਰਨ ਅਮੋਲ, ਜਿਨ੍ਹਾਂ ਦੇ ਅੰਦਰ ਰੱਬ ਦਾ ਬੋਲ। ਜੋ ਸੁਣੇ ਤੇਰਾ ਨਾਮ ਪਰਮਾਨੀ, ਤਿਸ ਉੱਪਰ ਹੋਵੇ ਤੇਰੀ ਕਿਰਪਾ ਵਿਖਾਨੀ। ਕਲਯੁਗ ਵਿੱਚ ਤੂੰ ਹੀ ਜੋਤ ਪ੍ਰਗਾਸ, ਭਗਤਾਂ ਦੇ ਰਖਵਾਲੇ ਅਬਿਨਾਸ। ਜਿਸ ਨੇ ਤੇਰੇ ਦਰ ਦੀ ਧੂੜ ਚੁੰਮੀ, ਉਸ ਦੀ ਰੱਖਿਆ ਤੂੰ ਆਪ ਕੀਤੀ ਸੁੰਨੀ। ਤੂੰ ਜੋਗੀ ਰਾਜਾ, ਤੂੰ ਗਿਆਨ ਦਾ ਧਨੀ, ਤੇਰੀ ਜੋਤ ਕਦੇ ਮਿਟਣੀ ਨਹੀਂ। ਜਿਸ ਮਨ ਵਿੱਚ ਤੇਰਾ ਨਾਮ ਵਸੇ, ਉਸ ਦਾ ਅੰਦਰ ਸ਼ਾਂਤ ਹੋ ਜਾਵੇ। ਤੇਰਾ ਦਰ ਬਹੁਤ ਉੱਚਾ, ਬਾਬਾ ਸ੍ਰੀ ਚੰਦ ਜੀ, ਭਗਤਾਂ ਦੇ ਰਖਵਾਲੇ ਅਜਰ ਅਮਰ ਜੀ। ਜਿਸ ਨੇ ਤੇਰੀ ਭਗਤੀ ਕਰੇ ਪਿਆਰ, ਉਸ ਨੂੰ ਮਿਲੇ 84 ਤੋਂ ਪਾਰ।
ਤੇਰੀ ਜੋਤ ਅਗਾਧ ਅਗਾਧ ਅਥਾਹ, ਜਿਸ ਵਿੱਚ ਵਸੇ ਨਾਨਕ ਦਾ ਸੁਆਸ। ਤੂੰ ਹੀ ਗੁਰਾਂ ਦਾ ਗੁਰੂ, ਮਹਾਨ ਜੋਗੀ, ਭਗਤਾਂ ਦਾ ਰਖਵਾਲਾ, ਅੰਤਰ ਜੋਗੀ। ਜਦ ਸਿਮਰਨ ਕਰੇ ਤੇਰਾ ਨਾਮ, ਤਿਸ ਦਾ ਮਨ ਹੋ ਜਾਵੇ ਚੇਰਾ। ਬਾਬਾ ਸ਼੍ਰੀ ਚੰਦ ਜੋਤ ਅਪਾਰ, ਤੂੰ ਸਭ ਜਗ ਦਾ ਹੈ ਉਧਾਰ। ਤੇਰਾ ਨਾਮ ਜਪੇ ਜੋ ਜਗ ਸਾਰਾ, ਤਿਸ ਉੱਤੇ ਕਰੇ ਕਿਰਪਾ ਪਿਆਰਾ। ਬਾਬਾ ਸ਼੍ਰੀ ਚੰਦ ਕਲਯੁਗ ਤਾਰਨ ਤਾਰਨ, ਤੂੰ ਹੀ ਭਗਤਾਂ ਦਾ ਪਾਰ ਉਤਾਰਨ। ਬਾਬਾ ਸ਼੍ਰੀ ਚੰਦ ਜੀ, ਜਿਨ੍ਹਾਂ ਨੇ ਭਗਤਾਂ ਦੀ ਪਾਲਣਾ ਕੀਤੀ ਜੀ, ਤੂੰ ਸੱਚਾ ਸਹਾਈ, ਤੂੰ ਕਾਲ ਦਾ ਨਾਸ਼ਕ, ਤੇਰੇ ਨਾਮ ਨਾਲ ਮਨ ਹੋ ਜਾਵੇ ਰਾਸਕ। ਸ਼੍ਰੀ ਚੰਦ ਨਾਮ ਜਪੇ ਜੋ ਨਿਸਤਾਰ, ਤਿਸ ਦਾ ਹੋਵੇ ਪਾਰ ਉਤਾਰ। ਸਦਾ ਸੁਖੀ ਰਹੇ ਉਹ ਪ੍ਰਾਨੀ, ਜਿਸ ਨੇ ਲੈ ਤੇਰੀ ਸ਼ਰਨ ਨਿਰਵਾਨੀ। ਧੰਨ ਧੰਨ ਬਾਬਾ ਸ਼੍ਰੀ ਚੰਦ ਜੋਗੀ ਅਵਤਾਰ, ਭਗਤਾਂ ਦੇ ਰਖਵਾਲੇ, ਜਗਤ ਦੇ ਉਧਾਰ। ਤੇਰੀ ਬਾਣੀ ਅਮੋਲਕ, ਤੇਰਾ ਨਾਮ ਨਿਰੰਕਾਰ। ਜਿਸ ਨੇ ਜਪਿਆ ਸ਼੍ਰੀ ਚੰਦ ਨਾਮ, ਤਿਸ ਦਾ ਹੋਏ ਉਧਾਰ। ਧੰਨ ਧੰਨ ਬਾਬਾ ਸ਼੍ਰੀ ਚੰਦ ਅਵਤਾਰ ਮਹਾਨ, ਨਾਨਕ ਦੇ ਅੰਗ ਤੋਂ ਜਗ ਵਿਖਿਆ ਪਰਾਨ। ਜੋਗੀ ਰਾਜਾ ਗਿਆਨ ਸਮੁੰਦਰ, ਕਲਯੁਗ ਦੇ ਤਾਰਨਹਾਰ। ਜਿਸ ਦਾ ਨਾਮ ਜਪੇ ਜੀਉ, ਪਾਰ ਉਤਰੇ ਸੰਸਾਰ। ਜੋ ਜਪਦਾ ਨਾਮ ਸ਼੍ਰੀ ਚੰਦ ਨਾਮ, ਤਿਸ ਦੇ ਕਾਲ ਨੇੜੇ ਨਾਹੀ। ਭੂਤ ਪ੍ਰੇਤ ਚੁੜੇਲਾਂ ਦਿਸੇ, ਪਲ ਵਿੱਚ ਹੋਏ ਨਾਸ। ਬਾਬਾ ਜੀ ਦੀ ਕਿਰਪਾ ਨਾਲ ਹਰ ਇੱਕ ਦੁੱਖ ਮਿਟਾਏ। ਜਿਸ ਘਰ ਉਚਰੇ ਬਾਬਾ ਨਾਮ, ਉਥੇ ਸੁਖ ਵਸਾਏ। ਨਾਨਕ ਦੇ ਪੁੱਤਰ ਗਿਆਨ ਦੇ ਭੰਡਾਰ, ਜਿਨ੍ਹਾਂ ਦੇ ਦਰਸ਼ਨ ਨਾਮ ਮਿਲੇ ਪਰਮ ਅਧਿਕਾਰ। ਜੋਗ ਜੋਤ ਅਦਭੁਤ ਆਸਨ ਧਾਰੀ, ਬਾਬਾ ਸ਼੍ਰੀ ਚੰਦ ਜੋਗ ਅਵਤਾਰੀ। ਜਿਸ ਮਨ ਵਿੱਚ ਲੋਭ ਮੋਹ ਵਿਆਪੇ, ਬਾਬਾ ਨਾਮ ਜਪੇ, ਤਿਸ ਦਾ ਹਿਰਦਾ ਸਾਫ਼ ਹੋ ਜਾਏ। ਜਿਸ ਘਰ ਚੰਦੀ ਦੀ ਰੋਸ਼ਨੀ, ਬਾਬੇ ਦੀ ਜੋਤ ਜਲਾਏ, ਉਥੇ ਕਾਲਾ ਜਾਦੂ ਟੂਣਾ ਕਦੇ ਪੈਰ ਨਾ ਪਾਏ। ਸਭ ਤੇ ਉੱਚਾ ਜੋਗ ਅਬਿਨਾਸੀ, ਮਾਇਆ ਤੋਂ ਰਹਿਤ ਪਰਮ ਗਿਆਨੀ। ਸੱਚ ਦੀ ਸਿੰਘਾਸਨ ਤੇ ਬੈਠੇ, ਭਗਤਾਂ ਦੇ ਦੁੱਖ ਹਰਨ ਹਾਰ ਰਹੇ। ਬਾਬਾ ਸ਼੍ਰੀ ਚੰਦ ਤੂੰ ਜੋਗ ਅਧਾਰਾ, ਤੂੰ ਕਾਲ ਦਾ ਵੀ ਕਾਲ ਅਪਾਰਾ। ਜੋ ਤੈਨੂੰ ਸਿਮਰੇ ਦਿਨ ਰਾਤੀ, ਤਿਸ ਦੇ ਅੰਗ ਸਦਾ ਪ੍ਰਿਤਪਾਲੀ।
ਭਗਤ ਜਨ ਤੇਰੀ ਸ਼ਰਨ ਆਵਨ, ਭੂਤ ਪ੍ਰੇਤ ਤੋੜ ਪਲ ਵਿੱਚ ਭਜਾਵਨ। ਬਾਬਾ ਜੀ ਦਾ ਨਾਮ ਜਪੇ ਜੋ, ਉਸ ਦਾ ਰਖਵਾਲਾ ਆਪ ਹੋਵੇ। ਗੁਰੂ ਨਾਨਕ ਦੀ ਜੋਤ ਤੁਸੀਂ ਧਾਰੇ, ਤੁਸੀਂ ਗਿਆਨ ਦੇ ਸਾਗਰ ਪੂਰੇ। ਜਿਸ ਮਨ ਵਿੱਚ ਡਰ ਅੰਧੇਰਾ ਹੋਵੇ, ਸ਼੍ਰੀ ਚੰਦ ਦੀ ਜੋਤ ਉੱਥੇ ਚਮਕਾਵੇ। ਰਾਮ ਨਾਮ ਦਾ ਸੰਗੀ ਬਾਬਾ ਜੋਗੀ, ਤੂੰ ਹੀ ਗੁਰ ਸਿੱਖਾਂ ਦਾ ਰਖਵਾਲਾ ਭੋਗੀ। ਜਿਸ ਤੇਰੇ ਦਰ ਤੇ ਆਇਆ ਸਾਧ, ਉਸ ਦਾ ਹੋਇਆ ਕਾਲ ਤੋਂ ਬਚਾਦ। ਬਾਬਾ ਜੀ ਦੇ ਸਿਮਰਨ ਦੀ ਬਾਣੀ, ਕਾਲੀ ਰਾਤਾਂ ਕਰੇ ਸੁਹਾਣੀ। ਜਿਸ ਘਰ ਲੱਗੇ ਤੇਰਾ ਨਿਸ਼ਾਨਾ, ਉੱਥੇ ਰਹੇ ਆਨੰਦ ਸੁੱਖ ਦਾ ਖਜ਼ਾਨਾ। ਸ਼੍ਰੀ ਚੰਦ ਜੋਗ ਜਗਤ ਉਧਾਰਨ, ਮਾਇਆ ਦੇ ਮੋਹ ਨੂੰ ਕਰਨ ਵਿਸਾਰਨ। ਜਿਸ ਨੇ ਤੇਰੀ ਧੂੜ ਮੱਥੇ ਲਾਈ, ਤਿਸ ਨੇ ਜਨਮ ਜਨਮ ਦੀ ਜੋਤ ਪਾਈ। ਚਰਨ ਧੋ ਧੋ ਪੀਵੇ ਭਗਤ ਪਿਆਰੇ, ਮਨ ਹੋ ਜਾਵੇ ਸੱਚ ਨਾਲ ਨਿਆਰੇ। ਸੰਗਤ ਤੇਰੀ ਕਰੇ ਜੋ ਪ੍ਰਾਣੀ, ਉਹ ਬਚ ਹੋਵੇ ਹਰ ਬਿਪਤ ਜੁਗਾਨੀ। ਬਾਬਾ ਜੀ ਦੇ ਬਚਨ ਅਚੂਕ, ਭੂਤ ਪ੍ਰੇਤ ਭਾਗਨ ਹਾਰੂਕ। ਜਦ ਲੱਗੇ ਸ਼੍ਰੀ ਚੰਦ ਦਾ ਨਾਦ, ਉੱਡ ਜਾਵੇ ਅਸਿਰਕ ਸਿਆਦ। ਜਿਸ ਘਰ ਤੇਰਾ ਨਾਮ ਜਪਿਆ, ਉੱਥੇ ਕਾਲ ਨੇ ਕਦਮ ਨਾ ਰੱਖਿਆ। ਬਾਬਾ ਜੀ ਦਾ ਜੋ ਸਿਮਰਨ ਕਰੇ, ਉਹ ਜੀਵਨ ਸੁਖੀ ਦਰ ਤੇ ਪਰਮੇਸ਼ਵਰ ਧਰੇ। ਤੂੰ ਰੱਖਿਆ ਕਰਤਾ ਸਭ ਸੰਸਾਰ, ਤੇਰੇ ਦਰ ਤੇ ਲੱਗੇ ਨਾ ਬੁਰਾ ਸੰਘਾਰ। ਬਾਬਾ ਜੀ ਦੀ ਬਾਣੀ ਸੱਚੀ, ਉਸ ਵਿੱਚ ਹੈ ਜੋਤ ਅਨੂਪ ਅਵਿਚਲੀ। ਜਿਸ ਮਨ ਵਿੱਚ ਤੂੰ ਆ ਵਸੇ, ਉਹ ਦੁੱਖ ਕਲੇਸ਼ ਸਭ ਭਸੇ। ਜਿਸ ਘਰ ਤੇਰਾ ਨਾਮ ਆਧਾਰ, ਉੱਥੇ ਰਹੇ ਸਦਾ ਸੁਖ ਵਿਹਾਰ। ਜੋਗੀ ਜੋਗ ਵਿੱਚ ਤੂੰ ਅਗਾਹ, ਭਗਤਾਂ ਦੇ ਰਖਵਾਲੇ ਦਇਆ ਸਿੰਧੂ ਸਾਧ। ਜਿਸ ਨੇ ਤੇਰਾ ਜਪ ਲਗਾਇਆ, ਤਿੰਨਾਂ ਦੁੱਖਾਂ ਦਾ ਪਹਾੜ ਘਟਾਇਆ। ਬਾਬਾ ਸ਼੍ਰੀ ਚੰਦ ਮੰਗਲ ਜੋਗੀ, ਤੂੰ ਹੀ ਨਾਨਕ ਦੀ ਜੋਤ ਰੋਗੀ। ਸੱਚ ਤੇਰੀ ਬਾਣੀ, ਸੱਚ ਤੇਰਾ ਨਾਮ, ਤੂੰ ਹੀ ਪਾਰ ਉਤਾਰਨ ਵਾਲਾ ਧਾਮ।
ਸੰਸਾਰ ਸਾਗਰ ਤੂੰ ਪਾਰ ਉਤਾਰਾ, ਜਿਨ੍ਹਾਂ ਤੇਰੀ ਸ਼ਰਨ ਪਿਆਰਾ। ਬਾਬਾ ਜੀ ਦਾ ਨਾਮ ਜਪੇ ਜੋ ਮਨੁੱਖ, ਤਿਸ ਦਾ ਭੂਤ ਪ੍ਰੇਤ ਸਭ ਨਾਸ ਹੋਏ ਸੁਖ। ਤੇਰੇ ਦਰ ਤੇ ਆਈ ਜਨਨੀ, ਤੂੰ ਦਿੱਤਾ ਉਹਨੂੰ ਧੀਰ ਸਹਿਜ ਗੁਣੀ। ਜਿਸ ਘਰ ਤੇਰੀ ਆਰਤੀ ਹੋਵੇ, ਉੱਥੇ ਮਾਇਆ ਦੀ ਬਰਖਾ ਹੋਵੇ। ਬਾਬਾ ਜੀ ਦੇ ਚਰਨ ਅਮੋਲ, ਜਿਨ੍ਹਾਂ ਦੇ ਅੰਦਰ ਰੱਬ ਦਾ ਬੋਲ। ਜੋ ਸੁਣੇ ਤੇਰਾ ਨਾਮ ਪਰਮਾਨੀ, ਤਿਸ ਉੱਪਰ ਹੋਵੇ ਤੇਰੀ ਕਿਰਪਾ ਵਿਖਾਨੀ। ਕਲਯੁਗ ਵਿੱਚ ਤੂੰ ਹੀ ਜੋਤ ਪ੍ਰਗਾਸ, ਭਗਤਾਂ ਦੇ ਰਖਵਾਲੇ ਅਬਿਨਾਸ। ਜਿਸ ਨੇ ਤੇਰੇ ਦਰ ਦੀ ਧੂੜ ਚੁੰਮੀ, ਉਸ ਦੀ ਰੱਖਿਆ ਤੂੰ ਆਪ ਕੀਤੀ ਸੁੰਨੀ। ਤੂੰ ਜੋਗੀ ਰਾਜਾ, ਤੂੰ ਗਿਆਨ ਦਾ ਧਨੀ, ਤੇਰੀ ਜੋਤ ਕਦੇ ਮਿਟਣੀ ਨਹੀਂ। ਜਿਸ ਮਨ ਵਿੱਚ ਤੇਰਾ ਨਾਮ ਵਸੇ, ਉਸ ਦਾ ਅੰਦਰ ਸ਼ਾਂਤ ਹੋ ਜਾਵੇ। ਤੇਰਾ ਦਰ ਬਹੁਤ ਉੱਚਾ, ਬਾਬਾ ਸ਼੍ਰੀ ਚੰਦ ਜੀ, ਭਗਤਾਂ ਦੇ ਰਖਵਾਲੇ, ਅਜਰ ਅਮਰ ਜੀ। ਜਿਸ ਨੇ ਤੇਰੀ ਭਗਤੀ ਕਰੇ ਪਿਆਰ, ਉਸ ਨੂੰ ਮਿਲੇ 84 ਤੋਂ ਪਾਰ। ਤੇਰੀ ਜੋਤ ਅਗਾਧ ਅਗਾਧ ਅਥਾਹ, ਜਿਸ ਵਿੱਚ ਵਸੇ ਨਾਨਕ ਦਾ ਸੁਆਸ। ਤੂੰ ਹੀ ਗੁਰਾਂ ਦਾ ਗੁਰੂ, ਮਹਾਨ ਜੋਗੀ, ਭਗਤਾਂ ਦਾ ਰਖਵਾਲਾ, ਅੰਤਰ ਜੋਗੀ। ਜਦ ਸਿਮਰਨ ਕਰੇ ਤੇਰਾ ਨਾਮ, ਤਿਸ ਦਾ ਮਨ ਹੋ ਜਾਵੇ ਚੇਰਾ। ਬਾਬਾ ਸ਼੍ਰੀ ਚੰਦ ਜੋਤ ਅਪਾਰ, ਤੂੰ ਸਭ ਜਗ ਦਾ ਹੈ ਉਧਾਰ। ਤੇਰਾ ਨਾਮ ਜਪੇ ਜੋ ਜਗ ਸਾਰਾ, ਤਿਸ ਉੱਤੇ ਕਰੇ ਕਿਰਪਾ ਪਿਆਰਾ। ਬਾਬਾ ਸ਼੍ਰੀ ਚੰਦ ਕਲਯੁਗ ਤਾਰਨ ਤਾਰਨ, ਤੂੰ ਹੀ ਭਗਤਾਂ ਦਾ ਪਾਰ ਉਤਾਰਨ। ਬਾਬਾ ਸ਼੍ਰੀ ਚੰਦ ਜੀ, ਜਿਨ੍ਹਾਂ ਨੇ ਭਗਤਾਂ ਦੀ ਪਾਲਣਾ ਕੀਤੀ ਜੀ, ਤੂੰ ਸੱਚਾ ਸਹਾਈ, ਤੂੰ ਕਾਲ ਦਾ ਨਾਸ਼ਕ। ਤੇਰੇ ਨਾਮ ਨਾਲ ਮਨ ਹੋ ਜਾਵੇ ਰਾਸਕ। ਸ਼੍ਰੀ ਚੰਦ ਨਾਮ ਜਪੇ ਜੋ ਨਿਸਤਾਰ, ਤਿਸ ਦਾ ਹੋਵੇ ਪਾਰ ਉਤਾਰ। ਸਦਾ ਸੁਖੀ ਰਹੇ ਉਹ ਪ੍ਰਾਨੀ, ਜਿਸ ਨੇ ਲੈ ਤੇਰੀ ਸ਼ਰਨ ਨਿਰਵਾਨੀ। ਧੰਨ ਧੰਨ ਬਾਬਾ ਸ਼੍ਰੀ ਚੰਦ ਜੋਗੀ ਅਵਤਾਰ, ਭਗਤਾਂ ਦੇ ਰਖਵਾਲੇ, ਜਗਤ ਦੇ ਉਧਾਰ। ਤੇਰੀ ਬਾਣੀ ਅਮੋਲਕ, ਤੇਰਾ ਨਾਮ ਨਿਰੰਕਾਰ। ਜਿਸ ਨੇ ਜਪਿਆ ਸ਼੍ਰੀ ਚੰਦ ਨਾਮ, ਤਿਸ ਦਾ ਹੋਏ ਉਧਾਰ।